ਸੰਤ ਹੰਸਾਲੀ ਵਾਲੇ ਅਕਸਰ ਦੱਸਦੇ ਹੁੰਦੇ ਸੀ, ਜੇ ਕੋਈ ਕੰਮਕਾਜ ਜਾਂ ਕੰਮ ਨਾ ਬਣਦਾ ਹੋਵੇ ਤਾਂ ਇਹ ਪਾਠ ਕਰਕੇ ਘਰ 'ਚ ਜਲ ਛਿੜਕ ਲੈਣਾ, ਸੱਤ ਸੱਤ ਕੁੱਲਾਂ ਤੱਕ ਫਲ ਮਿਲਦੇ ਰਹਿਣਾ ਹੈ। ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ। ਤਾਂ Live Katha TV channel ਦੇ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਵੀਡੀਓ ਨੂੰ ਸ਼ੇਅਰ ਕਰਿਓ। ਸਤਿਗੁਰੂ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਆਰੰਭ ਤਾਂ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਮੁਕਤ ਪਦਾਰਥ ਪਾਈਐ ਅਵਗਣ ਮੇਟਣ ਹਾਰ। ਗੁਰੂ ਦੀ ਕਿਰਪਾ ਨਾਲ ਨਾਮ ਪਦਾਰਥ ਮਿਲਦਾ, ਜੋ ਵਿਕਾਰਾਂ ਤੋਂ ਖਲਾਸੀ ਦਿਵਾਉਂਦਾ, ਜੋ ਔਗਣ ਮਿਟਾਉਣ ਦੇ ਸਮਰੱਥ ਹੈ, ਔਗਣਾਂ ਨੂੰ ਖਤਮ ਕਰ ਲੈਂਦਾ ਹੈ, ਜਿਹੜਾ ਗੁਰੂ ਦੀ ਸ਼ਰਣੀ ਆਉਂਦਾ ਹੈ। ਸਤਿਗੁਰੂ ਕਹਿੰਦੇ ਨੇ, ਜੋ ਸ਼ਰਨ ਆਵੈ ਤਿਸ ਕੰਠ ਲਗਾਵੈ ਮੋਹਿ ਬਿਰਦ ਸੁਆਮੀ ਛੰਦਾ। ਜਿਹੜਾ ਆਉਂਦਾ ਹੈ ਨਾ ਦੁਆਰੇ ਤੇ, ਸਤਿਗੁਰੂ ਉਹਨੂੰ ਗਲ ਨਾਲ ਲਾ ਲੈਂਦੇ ਨੇ। ਸਤਿਗੁਰੂ ਵਿੱਚ ਇਹ ਕੁਆਲਿਟੀ ਹੈ। ਹੁਣ ਮੈਂ ਇੱਕ ਬੇਨਤੀ ਆਪ ਜੀ ਨਾਲ ਜ਼ਰੂਰ ਕਰ ਦੇਵਾਂ, ਸਾਧ ਸੰਗਤ, ਸਾਨੂੰ ਇਹ ਗੱਲ ਜਿਹੜੀ ਹੈ ਉਹ ਸਮਝਣੀ ਪੈਣੀ ਹੈ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਅਕਸਰ ਹੀ ਕਹਿੰਦੇ ਸੀ, ਜੇ ਕੋਈ ਕੋਈ ਕੰਮਕਾਜ ਨਹੀਂ ਤੁਹਾਡਾ ਬਣਦਾ, ਕਹਿੰਦੇ ਨਿਤਨੇਮ ਸ਼ੁਰੂ ਕਰ ਦਿਓ, ਗੁਰੂ ਅੱਗੇ ਅਰਦਾਸ ਕਰੋ, ਹਰ ਕਾਰਜ ਨੂੰ ਕਰਨ ਤੋਂ ਪਹਿਲਾਂ ਅਰਦਾਸ ਕਰੋ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਸਹਾਈ ਹੋਇਓ। ਸਾਡੇ ਲੋਕ ਉਲਟਾ ਕਰਦੇ ਨੇ, ਜੇ ਕੋਈ ਕੰਮਕਾਰ ਨਹੀਂ ਬਣਦਾ ਨਾ, ਸਾਡੇ ਲੋਕ ਬਾਬਿਆਂ ਕੋਲੇ ਚੱਲ ਪੈਂਦੇ ਨੇ, ਬਾਬਾ ਜੀ ਕੋਈ ਧਾਗਾ ਕਰੋ, ਬਾਬਾ ਜੀ ਕੋਈ ਤਬੀਤ ਕਰੋ, ਬਾਬਾ ਜੀ ਕੰਨ 'ਚ ਫੂਕ ਮਾਰੋ। ਇੱਕ ਬਹੁਤਾ ਕੰਮ ਸਾਡੇ ਵਾਲੇ ਲਾਣੇ ਨੇ ਵੀ ਸ਼ੁਰੂ ਕਰਿਆ ਹੋਇਆ। ਚਲੋ ਖੈਰ, ਸਤਿਗੁਰੂ ਉਹਨਾਂ ਨੂੰ ਸੁਮੱਤ ਦੇਣ। ਮੈਂ ਬੇਨਤੀ ਕਰਾਂ ਕਿ ਪਿਆਰਿਓ, ਸ਼ਬਦ ਦੇ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਦੇ ਚੌਖਟ ਤੇ ਆਈਏ, ਫਿਰ ਕਹੀਏ ਵੀ ਸਤਿਗੁਰੂ ਕਿਰਪਾ ਕਰਿਓ। ਅਰਦਾਸ ਕਰਕੇ, ਅਰਦਾਸ ਕਰਕੇ ਹਰ ਇੱਕ ਕਾਰਜ ਜਿਹੜਾ ਹੈ ਉਹ ਅਰਦਾਸ ਤੋਂ ਸ਼ੁਰੂ ਕਰੀਏ। ਅਰਦਾਸ ਕਰਕੇ ਕਿ ਸੱਚੇ ਪਾਤਸ਼ਾਹ, ਅਰਦਾਸ ਕਰਕੇ ਗੁਰੂ ਦੀ ਆਗਿਆ ਲੈ ਕੇ ਕਾਰਜ ਦੇ ਵਿੱਚ ਸੰਪੰਨਤਾ ਜਿਹੜੀ ਹੈ ਸਤਿਗੁਰੂ ਦੇ ਅਗਵਾਈ ਦੇ ਨਾਲ ਹੋਵੇ, ਐਸਾ ਹੀ ਆਪਾਂ ਕਾਰਜ ਸ਼ੁਰੂ ਕਰੀਏ। ਹਰ ਕਾਰਜ ਨੂੰ ਕਰਨ ਤੋਂ ਪਹਿਲਾਂ ਗੁਰੂ ਨੂੰ ਵਿੱਚ ਸਹਾਈ ਹੋ ਮੰਨੀਏ। ਤੇ ਸਾਧ ਸੰਗਤ, ਚਾਹੇ ਮੂਲ ਮੰਤਰ ਦਾ ਜਾਪ ਹੀ ਕਰ ਲਓ, ਗੁਰੂ ਅੱਗੇ ਅਰਦਾਸ ਕਰੋ ਕਿ ਸਤਿਗੁਰੂ ਹੁਣ ਕਿਰਪਾ ਕਰਿਓ। ਪਿਆਰਿਓ, ਰੋਜ਼ ਜਦੋਂ ਬਾਣੀ ਪੜ੍ਹਦੇ ਆ, ਜਲ ਕੋਲੇ ਰੱਖੋ, ਉਸ ਜਲ ਨੂੰ ਆਪ ਛਕੋ, ਆਪਣੇ ਪਰਿਵਾਰ ਨੂੰ ਛਕਾ ਦਿਓ। ਤੇ ਪਿਆਰਿਓ, ਜਿਹੜਾ ਆਪ ਜਪੈ ਅਵਰੈ ਨਾਮ ਜਪਾਵੈ, ਜਿਹੜੇ ਕਹਿੰਦੇ ਨੇ ਆਪ ਜਪਦਾ ਹੋਰਾਂ ਨੂੰ ਵੀ ਜਪਾ ਦਿੰਦਾ, ਤੇ ਜਿਹੜਾ ਆਪ ਤਰਦਾ ਉਹ ਦੂਜਿਆਂ ਨੂੰ ਵੀ ਨਾਲ ਤਾਰ ਲੈਂਦਾ, ਐਸਾ ਜੀਵਨ ਫਿਰ ਉਸਦਾ ਬਣ ਜਾਂਦਾ ਹੈ। ਹੁਣ ਕਿੰਨੇ ਮਹਾਂਪੁਰਖ ਨੇ, ਕਿੰਨੇ ਬੰਦਗੀ ਵਾਲੇ ਹੋਏ ਨੇ, ਆਪਾਂ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਆਪਾਂ ਕਿਤੇ ਨਾ ਕਿਤੇ ਇੱਕ ਕੰਮ ਤਾਂ ਸਿੱਧਾ ਕੀਤਾ ਹੀ ਹੈ ਨਾ ਸਾਧ ਸੰਗਤ। ਤੇ ਆਪਾਂ ਜੇ ਸਾਰੇ ਕੰਮ ਨਹੀਂ ਸਿੱਧੇ ਕੀਤੇ ਤਾਂ ਇੱਕ ਅੱਧਾ ਤਾਂ ਸਿੱਧਾ ਕੀਤਾ ਹੀ ਹੈ ਨਾ। ਉਹ ਵੀ ਸਿੱਖ ਕੇ ਵੀ ਦੇਖੋ ਜੀ ਕਿੱਡੀ ਨਾਮ ਬਾਣੀ ਵਾਲੀ ਰੂਹ ਹੈ ਜੀ, ਇਹਨੇ ਫਲਾਣਾ ਕਾਰਜ ਕੀਤਾ, ਆਪਾਂ ਵੀ ਉਹ ਕਾਰਜ ਕਰੀਏ। ਇੱਦਾਂ ਦੇ ਆਪਣੇ ਮਨ ਦੇ ਵਿੱਚ ਕਦੇ ਨਾ ਕਦੇ ਵਿਚਾਰ ਆਉਂਦਾ ਹੀ ਹੈ ਨਾ।
ਸਤਿਗੁਰੂ ਕਹਿੰਦੇ ਨੇ, ਗੁਰ ਭੰਡਾਰੈ ਪਾਈਐ ਨਿਰਮਲ ਨਾਮ ਪਿਆਰ। ਪਰਮਾਤਮਾ ਦੇ ਪਵਿੱਤਰ ਨਾਮ ਦਾ ਪਿਆਰ ਗੁਰੂ ਦੇ ਖਜ਼ਾਨੇ ਵਿੱਚੋਂ ਹੀ ਪ੍ਰਾਪਤ ਹੁੰਦਾ ਹੈ। ਪਿਆਰਿਓ, ਗੁਰੂ ਦਾ ਖਜ਼ਾਨਾ ਉਹੀ ਲੋਕ ਲੁੱਟਦੇ ਨੇ ਜਿਹੜੇ ਉਹਦੇ ਨੇੜੇ ਹੋ ਜਾਂਦੇ ਨੇ, ਨਾਮ ਬਾਣੀ ਸਿਮਰਨ ਵਾਲੇ। ਸਤਿਗੁਰੂ ਉਹਨਾਂ ਤੇ ਹੀ ਕਿਰਪਾ ਕਰਦੇ ਨੇ, ਉਹਨਾਂ ਤੇ ਹੀ ਮਿਹਰ ਕਰਦੇ ਨੇ ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ ਨੇ, ਪਾਤਸ਼ਾਹ ਦੇ ਨਾਲ ਜੁੜ ਜਾਂਦੇ ਨੇ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਜੁੜ ਜਾਂਦੇ ਨੇ। ਇਹ ਆਪਾਂ ਗੱਲ ਨੂੰ ਸਮਝੀਏ, ਇਸ ਚੀਜ਼ ਨੂੰ ਵਿਚਾਰੀਏ ਕਿ ਗੁਰੂ ਦੇ ਨਾਲ ਜੁੜ ਕੇ ਸਤਿਗੁਰ ਭੈ ਕਾ ਬੋਹਿਥਾ ਨਦਰੀ ਪਾਰ ਉਤਾਰ। ਸੰਸਾਰ ਸਮੁੰਦਰ ਦੇ ਖਤਰਿਆਂ ਤੋਂ ਬਚਾਉਣ ਵਾਲਾ ਜਹਾਜ਼ ਖੁਦ ਗੁਰੂ ਹੈ। ਗੁਰੂ ਦੀ ਮਿਹਰ ਦੀ ਨਜ਼ਰ ਦੇ ਨਾਲ ਇਸ ਸਮੁੰਦਰ ਦੇ ਪਰਲੇ ਪਾਸੇ ਤੂੰ ਜਾ ਸਕਦਾ, ਤੇਰਾ ਉਤਾਰਾ ਹੋ ਸਕਦਾ ਹੈ। ਭਲਿਆ ਸਤਿਗੁਰੂ ਕਿਰਪਾ ਕਰਨ, ਸ਼ਬਦ ਨਾਲ ਜੁੜੀਏ, ਹਰ ਕਾਰਜ ਦੇ ਵਿੱਚ ਗੁਰੂ ਨੂੰ ਸਹਾਈ ਮੰਨੀਏ, ਸਾਰੇ ਕਾਰਜ ਫਤਿਹ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ।